ਮੈਨੂੰ ਤੂੰ ਹਟਾਈ ਮਾਏ ਮੇਰੀਏ, ਮੈਂ ਵੀ ਜਾਵਾਂ ਪੈਰਾਂ ਤੇ ਖਲੋ ਨੀ ਅੰਮੀਏ, ਮੈਂ ਵੀ ਜਾਵਾਂ ਪੈਰਾਂ ਤੇ ਖਲੋ। ਆਪੇ ਮੇਰੇ ਡੈਡੀ ਨੂੰ ਤੈਂ ਹੀ ਬਣਾਵਣਾ, ਵਿੱਦਿਆ ਦੇ ਕੀ ਗੁਣ ਦੱਸ ਸਮਝਾਵਣਾ। ਕਰਦਾ ਹੈ ਗੱਲ ਜਦੋਂ ਮੈਨੂੰ ਉਹ ਹਟਾਉਣ ਬਾਰੇ, ਢਿੱਡ ਵਿੱਚ ਪੈਂਦੀ ਮੇਰੇ ਖੋ ਨੀ ਅੰਮੀਏ, ਢਿੱਡ ਵਿੱਚ ਪੈਂਦੀ ਮੇਰੇ ਖੋ। ਘਰ ਵਿੱਚ ਬਣ ਜਾਵੇ ਪੜਨ ਦਾ ਮਾਹੌਲ ਨੀ, ਰਹੀਏ ਸਦਾ ਖੁਸ਼ ਉੱਚੀ ਬੋਲੇ ਨਾ ਕੋਈ ਬੋਲ ਨੀ। ਜਿਹੜੇ ਵਿਦਵਾਨ ਜਿੰਨੇ ਵਿਦਵਾਨ ਗੱਲ ਕਰਦੇ ਠਰਮੇ ਨਾਲ, ਉਹਨਾਂ ਕੋਲ ਗਿਆਨ ਦੀ ਹੈ ਲੋ ਨੀ ਅੰਮੀਏ, ਉਹਨਾਂ ਕੋਲ ਗਿਆਨ ਦੀ ਹੈ ਲੋ। ਪੜ੍ਹਨੋਂ ਨਾ ਮੈਨੂੰ ਤੂੰ ਢਾਈ ਮਾਏ ਮੇਰੀਏ, ਮੈਂ ਵੀ ਜਾਵਾਂ ਪੈਰਾਂ ਤੇ ਖਲੋ। ਆਪਣੇ ਆ ਪੈਰਾਂ ਤੇ ਆਪ ਹੀ ਖਲੋਵਣਾ, ਸਾਰੀ ਤਾਂ ਉਮਰ ਅਸੀਂ ਇਕੱਠਾ ਨਹੀਂ ਢੋਵਣਾ। ਕਰਕੇ ਮਿਹਨਤ ਅਸੀਂ ਕਰਾਂਗੇ ਪੜਾਈ ਹੁਣ, ਸਾਡੇ ਮਨ ਪੜ੍ਹਨੇ ਦਾ ਚਾਅ ਨੀ ਅੰਮੀਏ, ਸਾਡੇ ਮਨ ਪੜ੍ਹਨੇ ਦਾ ਚਾਅ। ਪਤਾ ਹੈ ਮੈਨੂੰ ਘਰ 'ਚ ਗਰੀਬੀ ਦੀ ਹੈ ਮਾਰਨੀ, ਪਾਟੇ ਚੀਟੇ ਪਾ ਕੇ ਮੈਂ ਤਾਂ ਲਊਂ ਡੰਗ ਸਾਰਨੀ। ਹੋਰ ਮੇਰੀ ਅੰਮੀਏ ਮੈਂ ਕੁਝ ਵੀ ਨਹੀਂ ਮੰਗਦੀ, ਰੋਟੀ ਖਾਊਂ ਪਾਣੀ ਚ ਡੁਬੋ ਨੀ ਅੰਮੀਏ, ਰੋਟੀ ਖਾਊਂ ਪਾਣੀ ਚ ਡੁਬੋ। ਪੜਨੋਂ ਨਾ ਮੈਨੂੰ ਤੂੰ ਹਟਾਈ ਮਾਏ ਮੇਰੀਏ, ਮੈਂ ਵੀ ਜਾਵਾਂ ਪੈਰਾਂ ਤੇ ਖਲੋ। ਹੋਇਆ ਕੀ ਜੇ ਅੰਮੀਏ ਨਾ ਦਿੱਤਾ ਰੱਬ ਵੀਰ ਨੀ, ਕਰ ਮਨ ਤਕੜਾ ਨਾ ਹੋ ਦਲਗੀਰ ਨੀ। ਕਿਹੜੀ ਗੱਲੋਂ ਘੱਟ ਸਾਨੂੰ ਦੱਸ ਮਾਏ ਮੇਰੀਏ, ਸਾਨੂੰ ਵੀ ਤਾਂ ਦਿੱਤੇ ਹੱਥ ਦੋ ਨੀ ਅੰਮੀਏ, ਸਾਨੂੰ ਵੀ ਤਾਂ ਦਿੱਤੇ ਹੱਥ ਦੋ। ਇੱਕ ਹੀ ਗੱਲ ਹੋਰ ਤੂੰ ਮੰਨ ਮਾਏ ਮੇਰੀ ਨੀ, ਜਾਨ ਤੋਂ ਪਿਆਰੀ ਲੱਗੇ ਸਹੁੰ ਮੈਨੂੰ ਤੇਰੀ ਨੀ। ਤੂਰੀ ਨਾਨੀ ਮਾਏ ਮੈਨੂੰ ਇਹੋ ਜਿਹੇ ਲੋਭੀਆਂ ਦੇ, ਦਾਜ ਅੱਜ ਮੰਗਦੇ ਨੇ ਜੋ ਨੀ ਅੰਮੀਏ, ਦਾਜ ਅੱਜ ਮੰਗਦੇ ਨੇ ਜੋ।
ਕਿੰਨੇ ਚੰਗੇ ਮਾਪੇ ਜਿਹੜੇ ਧੀਆਂ ਨੂੰ ਪੜ੍ਹਾਉਂਦੇ, ਕਰਕੇ ਖਰਚ ਸਾਡੀ ਜ਼ਿੰਦਗੀ ਬਣਾਉਂਦੇ। ਲਿਖਦਾ ਹੈ ਕੱਟੂ ਵਾਲਾ ਇਹੋ ਜਿਹੇ ਮਾਪਿਆਂ ਦਾ, ਦਿਨ ਰਾਤ ਆਵੇ ਸਾਨੂੰ ਮੋਹ ਨੀ ਅੰਮੀਏ, ਦਿਨ ਰਾਤ ਆਵੇ ਸਾਨੂੰ ਮੋਹ। ਪੜ੍ਹਨੋਂ ਨਾ ਮੈਨੂੰ ਤੂੰ ਹਟਾਈ ਮਾਏ ਮੇਰੀਏ, ਮੈਂ ਵੀ ਜਾਵਾਂ ਪੈਰਾਂ ਤੇ ਖਲੋ।